ਪੰਚਾਇਤੀ ਚੋਣਾਂ ਦੌਰਾਨ ਦੇਸ਼ਾਂ ਵਿਦੇਸ਼ਾਂ ਵਿੱਚ ਮਸ਼ਹੂਰ ਹੋਇਆ ਬਲਾਕ ਡੇਰਾ ਬਾਬਾ ਨਾਨਕ ਦਾ ਪਿੰਡ ਹਰਦੋਵਾਲ ਕਲਾਂ, ਜਿੱਥੇ ਸਰਪੰਚੀ ਹਾਸਲ ਕਰਨ ਦੇ ਲਈ ਪਿੰਡ ਵਿੱਚ ਲੱਗੇ ਖੁੱਲ੍ਹੇ ਦਰਬਾਰ ਵਿੱਚ 2 ਕਰੋੜ ਦੀ ਬੋਲੀ ਲਗਾਈ ਗਈ ਸੀ, ਪਰ ਬਾਅਦ ਵਿੱਚ ਪਈਆਂ ਵੋਟਾਂ ਵਿੱਚ ਜਸਵਿੰਦਰ ਸਿੰਘ ਬਿੱਲਾ ਵੋਟਾਂ ਨਾਲ ਜਿੱਤ ਕੇ ਪਿੰਡ ਦਾ ਸਰਪੰਚ ਬਣਿਆ। ਪਰ ਦੂਸਰੇ ਪਾਸੇ ਆੜ੍ਹਤੀ ਰਾਜਵਿੰਦਰ ਸਿੰਘ ਰਾਜੂ ਦੇ ਧੜੇ ਦੇ 7 ਪੰਚਾਇਤ ਮੈਂਬਰ ਚੁਣੇ ਗਏ, ਜਦਕਿ ਸਰਪੰਚ ਜਸਵਿੰਦਰ ਸਿੰਘ ਬਿੱਲੇ ਦਾ ਇੱਕ ਹੀ ਪੰਚ ਚੁਣਿਆ ਜਾਂਦਾ ਹੈ ਅਤੇ ਕੋਰਮ ਪੂਰਾ ਹੋਣ ਦੇ ਕਾਰਨ ਪਿੰਡ ਵਿੱਚ ਪ੍ਰਬੰਧਕ ਲਗਾ ਦਿੱਤਾ ਗਿਆ। ਪਿੰਡ ਦੇ ਵਿੱਚ ਸੱਦੇ ਜਨਰਲ ਅਜਲਾਸ ਵਿੱਚ ਉਸ ਸਮੇਂ ਜ਼ਬਰਦਸਤ ਹੰਗਾਮਾ ਸ਼ੁਰੂ ਹੋ ਗਿਆ, ਜਦੋਂ ਪਿੰਡ ਨਾਲ ਸੰਬੰਧਿਤ ਪੰਚਾਇਤ ਸਕੱਤਰ ਸੁਖਜੀਤ ਸਿੰਘ ਜਨਰਲ ਅਜਲਾਸ ਦੀ ਕਾਰਵਾਈ ਚਲਾ ਰਿਹਾ ਸੀ ਅਤੇ ਪਿੰਡ ਦੇ ਵਿਕਾਸ ਨੂੰ ਲੈ ਕੇ ਤੇ ਪੰਚਾਇਤ ਖਾਤੇ ਵਿੱਚੋਂ ਪਿਛਲੇ ਸਮੇਂ ਦੌਰਾਨ ਕਢਾਏ ਗਏ 40 ਲੱਖ ਰੁਪਏ ਦੀ ਗੱਲ ਹੋ ਰਹੀ ਸੀ, ਤਾਂ ਇਸ ਦੌਰਾਨ ਸਰਪੰਚ ਦੇ ਬੇਟੇ ਅਤੇ ਪਿੰਡ ਦੇ ਇੱਕ ਹੋਰ ਨੌਜਵਾਨ ਦੀ ਤੂੰ ਤੂੰ ਮੈਂ ਮੈਂ ਹੋ ਗਈ। ਪਰ ਮਾਮਲਾ ਉਸ ਵੇਲੇ ਗਰਮੋ ਗਰਮੀ ਹੋ ਗਿਆ, ਜਦੋਂ ਸਰਪੰਚ ਦੇ ਬੇਟੇ ਨਾਲ ਖੈਬੜੇ ਲੜਕੇ ਮਗਰ ਦੂਸਰਾ ਭਾਜਪਾ ਆਗੂ ਅਤੇ ਸਰਪੰਚ ਵਸਰ ਸਿੰਘ ਅਤੇ ਰਾਜਵਿੰਦਰ ਸਿੰਘ ਰਾਜੂ ਆੜ੍ਹਤੀ ਦਾ ਧੜਾ ਆਣ ਖਲੋ ਗਿਆ ਅਤੇ ਦੋਵੇਂ ਧੜਿਆਂ ਦੀ ਆਪਸ ਵਿੱਚ ਜੰਮ ਕੇ ਬਹਿਸਬਾਜ਼ੀ ਹੋਈ ਅਤੇ ਇਸ ਦੌਰਾਨ ਵਸਰ ਸਿੰਘ ਵੱਲੋਂ ਪੰਚਾਇਤ ਸਕੱਤਰ ਵੱਲੋਂ ਕਾਰਵਾਈ ਰਜਿਸਟਰ ਵੀ ਖੋਲ੍ਹਿਆ ਗਿਆ ਅਤੇ ਉੱਥੇ ਉਸ ਨੂੰ ਚਲੇ ਜਾਣ ਲਈ ਕਿਹਾ ਗਿਆ। ਸਰਪੰਚ ਬਿੱਲਾ ਅਤੇ ਉਸ ਦੇ ਧੜੇ ਵੱਲੋਂ ਪਿੰਡ ਦੇ ਵਿਕਾਸ ਲਈ ਸਹਿਯੋਗ ਨਾ ਕਰਨ ਦੇ ਦੋਸ਼ ਲਗਾਏ ਗਏ ਹਨ ਤੇ ਕਿਹਾ ਕਿ ਚੁਣੇ ਗਏ 7 ਪੰਚ ਉਹਨਾਂ ਨੂੰ ਸਹਿਯੋਗ ਨਹੀਂ ਕਰ ਰਹੇ, ਜਿਸ ਕਾਰਨ ਪਿੰਡ ਦੇ ਵਿਕਾਸ ਕਾਰਜ ਨਹੀਂ ਹੋ ਰਹੇ ਹਨ। ਉਧਰ ਸਰਪੰਚ ਜਸਵਿੰਦਰ ਸਿੰਘ ਬਿੱਲਾ ਨੇ ਇਹ ਵੀ ਕਿਹਾ ਕਿ ਪਿੰਡ ਦੇ ਭਲੇ ਲਈ ਉਹਨਾਂ ਦੀ ਜਾਨ ਵੀ ਹਾਜ਼ਰ ਹੈ। ਪਰ ਇਸ ਮੌਕੇ ਤੇ ਪਿੰਡ ਦੇ ਚੁਣੇ ਗਏ ਪੰਚ ਰੋਬਿਨ ਮਸੀਹ ਨੇ ਪਿੰਡ ਦੇ ਸਰਪੰਚ ਉੱਪਰ ਦੋਸ਼ ਲਗਾਉਂਦੇ ਹੋਏ ਕਿਹਾ ਕਿ ਸਰਪੰਚ ਨੇ ਚੋਣਾਂ ਦੇ ਦੌਰਾਨ ਜੋ ਪਿੰਡ ਦੇ ਪਾਣੀ ਦੇ ਨਿਕਾਸ ਲਈ ਜ਼ਮੀਨ ਦੇਣ ਦਾ ਵਾਅਦਾ ਕੀਤਾ ਸੀ, ਪਹਿਲਾਂ ਉਹ ਆਪਣਾ ਵਾਅਦਾ ਸਰਪੰਚ ਪੂਰਾ ਕਰੇ।
ਅੱਜ ਪਿੰਡ ਹਰਦੋਵਾਲ ਕਲਾਂ 'ਚ ਜਨਰਲ ਅਜਲਾਸ ਸੱਦਿਆ ਗਿਆ ਸੀ, ਉਹ ਨੇਪਰੇ ਚੜਿਆ ਕਿ ਰੌਲਾ ਗੋਲਾ ਪੈ ਗਿਆ?
ਤੁਹਾਡੇ ਸਾਹਮਣੇ ਜੀ ਬਾਰ ਸਾਹਿਬ, ਕੰਮ ਤੇ ਬੜਾ ਵਧੀਆ ਚੱਲਣ ਡਿਆ ਸੀ, ਬਹਾਨਾ ਬਣਾ ਲਿਆ ਜੀ ਉਹਨਾਂ ਨੇ। ਬਹਾਨਾ ਬਣਾ ਕੇ ਤੁਹਾਡੇ ਸਾਹਮਣੇ ਬੀਜੇਪੀ ਤੇ ਝਾੜੂ ਵਾਲਾ ਹਾਰਿਆ ਹੋਇਆ ਸਰਪੰਚ ਆ ਤੁਹਾਡੇ ਸਾਹਮਣੇ ਆ ਕੇ ਕੀ ਕੀ ਕਰਕੇ ਗਏ ਆ। ਆ ਕਾਰਵਾਈ ਰਜਿਸਟਰ ਖੋਹ ਕੇ ਲੈ ਗਏ ਜੀ। ਸਰਕਾਰ ਦਾ ਐਡਾ ਹੰਕਾਰ ਆ। ਪਹਿਲਾਂ ਤਾਂ ਦੇਖੋ ਜੀ, 3 ਮਹੀਨੇ ਹੋ ਗਏ ਨੂੰ ਕਲਪਦਿਆਂ ਵੀ ਸਾਡਾ ਪਿੰਡ ਦਾ ਆਮ ਇਜਲਾਸ ਕਰਾਓ, ਆਮ ਇਜਲਾਸ ਕਰਾਓ, ਨਹੀਂ ਕਰਾ ਰਹੇ ਜੀ। ਮੈਂਬਰਾਂ ਨੂੰ ਹੋ ਗਏ 6 ਮਹੀਨਿਆਂ ਨੂੰ ਤਰਲੇ ਮਾਰਦਿਆਂ, ਭਾਈ ਸਾਹਿਬ ਤੁਸੀਂ ਆ ਜਾਓ, ਤੁਸੀਂ ਅੱਗੇ ਲੱਗੋ, ਅਸੀਂ ਤੁਹਾਡੇ ਪਿੱਛੇ ਲੱਗਨੇ ਆ। ਇਹਨਾਂ ਨੂੰ ਵੀ ਕਿਹਾ ਸਰਪੰਚ ਨੂੰ, ਤੁਸੀਂ ਆ ਜਾਓ, ਕੰਮ ਤੇ ਕਰਾ ਲਈਏ। ਜੇ ਅੱਗੇ ਅੱਗੇ 40 42 ਲੱਖ ਨਿਕਲਦੇ ਨਿਕਲੇ ਵੀ 30 32 ਲੱਖ ਜਾਣਾ ਵੀ ਆ ਜਾਓ ਭਰਾ ਕੇ ਪਿੰਡ ਦਾ। ਮੈਂ ਤਾਂ ਮਰਨੀ ਇੱਕੋ ਗੱਲ ਦਾ ਵੀ ਪਿੰਡ ਵਾਲੇ ਪੈਸੇ ਪਿੰਡ ਤੇ ਲੱਗ ਜਾਣ, ਪਰ ਇਹਨਾਂ ਸਹੁੰ ਖਾਧੀ ਵੀ ਪਿੰਡ ਵਾਲੇ ਪੈਸੇ ਨਹੀਂ ਲੱਗਣੇ, ਨਹੀਂ ਲਾਉਣ ਦੇਣੇ। ਆ ਤੁਹਾਡੇ ਸਾਹਮਣੇ ਜੇ ਵੇਖੋ, ਪੰਚਾਂ ਨੂੰ ਰਿਕੁਐਸਟਾਂ ਵੀ ਕੀਤੀਆਂ, ਮੇਰਾ ਪ੍ਰੀਤਮ ਚੌਕੀਦਾਰ ਨੂੰ ਪੁੱਛ ਕੇ ਵੇਖ ਲਓ, ਘਰ ਘਰ ਵੀ ਗਿਆ ਇਹਨਾਂ ਦੇ ਲੋ ਮਿੰਟਾਂ ਕਰਾਉਂਦੇ 3 ਦਿਨ ਹੋ ਗਏ ਜੀ, ਕੋਈ ਅਸਰ ਹੀ ਨਹੀਂ ਜੀ। ਇੱਕੋ ਹੀ ਕੰਮ, ਕੰਮ ਨਹੀਂ ਕਰਨ ਦੇਣਾ ਸੀ ਪਿੰਡ ਦਾ, ਕੰਮ ਨਹੀਂ ਕਰਨ ਦੇਣਾ ਪਿੰਡ ਦਾ। ਮੈਂ ਇਹ ਵੀ ਨਹੀਂ ਕਹਿੰਦਾ, ਮੈਂ ਨਾ ਜਿਹੜਾ ਤੁਸੀਂ ਮਤਾ ਪਾਉਣਾ, ਤੁਸੀਂ ਮਤਾ ਪਾ ਕੇ ਸਾਈਨ ਤੁਸੀਂ ਕਰ ਦਿਓ, ਮੁੜ ਕੇ ਮੈਂ ਇੱਕੋ ਕਰਾ ਲਓ ਵੀ ਤੁਸੀਂ ਮਤਾ ਪਾ ਲਓ, ਗਲੀਆਂ ਸਾਰੀਆਂ ਬੰਨਣ ਵਾਲੀਆਂ, ਕੰਮ ਦੇ ਸਾਰੇ ਟੈਂਕੀ ਸਾਰੀ ਬੰਦ। ਵੇਖੋ ਪਾਣੀ ਪੁੱਛ ਕੇ ਪਿੰਡ 'ਚ ਵੇਖੋ, ਦੋ ਚਾਰ ਬੰਦੇ ਛੱਡ ਕੇ ਬਾਹਰ ਪਿੰਡ ਨੂੰ ਪੁੱਛ ਕੇ ਵੇਖੋ ਕੀ ਆ, ਕਿਤੇ ਕਿਤੇ ਪਿੰਡ 'ਚ ਘੁੰਮ ਕੇ ਤੇ ਵੇਖੋ ਲੋਕੀ ਤੇ ਆਹ ਬੰਦੇ ਦਾ 200-250 ਆ ਨਾ, 500 ਹੋਣਾ ਹੀ ਡਰ, ਸਰਕਾਰ ਦਾ ਡਰ। ਪਰ ਸਾਨੂੰ ਕੋਈ ਡਰ ਨਹੀਂ ਗਾ, ਜੀਣਾ ਰੋ ਮਰਨਾ ਇੱਕੋ ਹੀ ਵਾਰੀ ਆ, ਜਦੋਂ ਮਰਨਾ ਵਾਲੇ ਤੁਹਾਡੇ ਸਾਹਮਣੇ ਵੇਖ ਲਓ ਕੀ ਆ, ਗੁੰਡਾਗਰਦੀ ਨਹੀਂ। ਅੱਧਾ ਸਾਹਮਣੇ ਬੀਜੇਪੀ ਵਾਲੇ ਨੇ ਤੇ ਇੱਕ ਝਾੜੂ ਵਾਲਿਆਂ ਦੋਵਾਂ ਰਲ ਕੇ ਖੇਡੇ, ਇਹ ਇਕੱਠੇ ਹੋ ਗਏ ਆ। ਪਹਿਲਾਂ ਵੀ ਇਕੱਠੇ ਸੀ, ਹੁਣ ਵੀ ਇਕੱਠੇ ਆ। ਤੁਹਾਡੇ ਸਾਹਮਣੇ ਇਲੈਕਸ਼ਨ 'ਚ ਵੀ ਜਦੋਂ 2 ਕਰੋੜ ਹੋਈ, ਮੁੜ ਕੇ ਸਮਝੌਤਾ ਉਹਨਾਂ ਨੇ ਕੀਤਾ ਇਹਨੂੰ।
ਬਸ ਉਹ ਕਿਹੜੇ ਸਿਰਫ ਸਰਪੰਚੀ, ਸਰਪੰਚੀ ਨੂੰ ਸਰਪੰਚੀ ਕਿੱਦਾਂ ਦੇ ਦਈਏ? ਕਦੀ ਢਾਈ ਢਾਈ ਸਾਲ ਕਰ ਲਓ। ਮੈਂ ਕੌਣ ਦੇਣ ਵਾਲਾ ਪਿੰਡ ਵਾਲਾ ਕੋਲ ਲਓ। ਮੈਂ ਤਾਂ ਇੱਥੇ ਤੱਕ ਕਹਿ ਤਾ ਵੀ ਤੇਰੇ ਮੈਂਬਰ ਇੰਨੇ ਸਕੇ ਆ ਨਾ, ਦੋ ਆਪਣੇ 6 ਮੈਂਬਰਾਂ ਕੋਲ ਸੀਵਾ।
ਕਿੰਨੇ ਮੈਂਬਰ ਨੇ?
6 ਮੈਂਬਰ ਉਹਨਾਂ ਦੇ ਆ।
ਤੇ ਤੁਸੀਂ ਇਕੱਲੇ ਹੋ?
ਅੰਦਰ ਮੇਰੇ ਨਾਲ ਇੱਕੋ 1.25 ਲੱਖ ਹੀ ਜਾਂ ਸਰਦਾਰ ਗੁਰਦੀਪ ਸਿੰਘ, ਆਹ ਵੇਖੋ ਜੀ, ਛਿਆਂ ਵਰਗਾ ਹੀ ਆ।
ਅੱਛਾ, ਇਹ 6 ਮੈਂਬਰ ਉਧਰ ਤੇ
6 ਮੈਂਬਰ ਉਧਰੋਂ ਵੀ ਮਜਬੂਰੀ ਆ ਵੀ ਸਰਕਾਰ, ਹਾਏ ਸਰਕਾਰ, ਹਾਂ ਵੀ ਕਰਦੇ ਆ, ਮੁੜ ਕੇ ਫੇਰ ਨਹੀਂ ਕਰਦੇ।
ਤੇ ਹੁਣ ਪ੍ਰਬੰਧਕ ਲੱਗਾ?
ਨਹੀਂ, ਪ੍ਰਬੰਧਕ ਤਿਆਰੀ ਆ, ਲਗਭਗ ਲੱਗ ਹੀ ਗਿਆ।
ਪੰਚਾਇਤ ਸਕੱਤਰ ਨੇ ਕਿਹਾ ਵਾ ਵੀ ਪ੍ਰਬੰਧਕ ਲੱਗਾ।
ਨਹੀਂ, ਇਹ ਲੱਗਾ ਨਹੀਂ ਜੀ। ਅਸੀਂ ਡੱਕ ਗਏ ਵੀ ਪ੍ਰਬੰਧਕ ਜੇ 40 42 ਦਾ ਪਹਿਲੇ ਹਿਸਾਬ ਦੇ ਵਿੱਚ 24 ਸੰਦਾ ਜਾਂ 40 42 ਦਾ ਲੱਗਾ ਕਿੱਥੇ ਆ? ਲਵਾ ਲਓ ਪ੍ਰਬੰਧਕ ਹੀ, ਪ੍ਰਬੰਧਕ ਨਹੀਂ ਲੱਗਣ ਦੇਣਾ, ਪਿੰਡ ਬਹਿ ਜੂਗਾ ਜਾ ਕੇ। ਕਿਉਂਕਿ ਪੈਸੇ ਕਢਾਉਣ ਵਾਲੀ ਪ੍ਰਬੰਧਕ ਨਹੀਂ ਲੱਗਣ ਦੇਣਾ। ਪਿੰਡ ਵਾਲਿਆਂ ਦਾ ਲਾ ਦਿਓ, ਮੇਰੀ ਸਭਾ ਬਣੀ ਇੱਥੇ, ਉਹਨਾਂ ਨੂੰ ਦੋ ਸਮਝੌਤਾ ਮੈਂ ਦੇਣਾ ਸਾਈਨ ਕਰਕੇ, ਮੈਨੂੰ ਵਿਸ਼ਵਾਸ ਹੈ ਸਭਾ ਤੇ ਵੀ ਸਹੀ ਨੇ, ਫੌਜੀ ਲਟਾਰ ਨੇ।
ਇੱਕ ਸਰਪੰਚ ਸਾਹਿਬ, ਉਹਨਾਂ ਨੇ ਮੈਂਬਰ ਪੰਚਾਇਤ ਇੱਕ ਨੇ ਕਿਹਾ ਵਾ ਵੀ ਤੁਸੀਂ ਇਹ ਪਿੰਡ 'ਚ ਵਾਅਦਾ ਕੀਤਾ ਹੈ ਪੰਚਾਇਤੀ ਚੋਣਾਂ 'ਚ ਕਿ ਮੈਂ ਆਪਣੀ ਮਾਲਕੀ ਚੋਂ ਛੱਪੜ ਦਾਂਗਾ।
ਤੇ ਛੱਪੜ ਮੇਰੀ ਤੇ ਮਾਲਕੀ ਪੈ ਨਹੀਂ ਡਿਆ, ਮੇਰੇ ਤੋਂ ਇਹ ਵੀ ਪਿਆ ਨਹੀਂ ਡਿਆ। ਮੈਨੂੰ ਲੋਕਾਂ ਨੇ ਕਿਹਾ, ਇਹ ਆ ਖੁਦ ਗਿਆ ਤੇ ਪਾਣੀ ਬੰਦ ਕਰ ਦੇ, ਆਪਦੀ ਪੈਲੀ ਛੱਡ ਪੰਜਾਬ ਦੀ। ਮੈਂ ਤੁਸੀਂ ਪੰਜਾਬ ਦੇ ਕੋਲ ਉਹ ਦੂਜੀ ਆ ਬੜਾ ਹੀ ਹੁਣ ਪਤਾ ਕਰ ਲਓ, ਪਿੰਡ ਦਾ ਸਾਰੇ ਹੀ ਇੱਥੇ ਪਤਾ ਕਰ ਲਓ, ਤੁਹਾਨੂੰ ਪਤਾ ਹੀ ਮੈਂ ਤੇ ਉਹ ਪੈਲੀ ਨੂੰ ਤੇ ਮੈਨੂੰ ਚਟਿਆਂ ਕਰਤਾ ਉਹਨੇ।
ਤੁਹਾਡੀ ਪੈਲੀ 'ਚ ਪੈਣ ਡਿਆ।
ਦੋ ਸਰਪੰਚੀਆਂ ਚਲ ਗਈਆਂ, ਉਦੋਂ ਦਾ ਪਾਣੀ ਪੈਣ ਡਿਆ। ਹੁਣ ਇਹਨਾਂ ਦੀ ਸਰਪੰਚੀ ਆਏ, ਕਹਿੰਦੇ ਪਾਣੀ ਬੰਦ ਕਰ ਦੋ।
ਦੋ ਸਰਪੰਚੀਆਂ ਨਹੀਂ, ਹੁਣ ਅਗਰ ਬੰਦ ਕਰ ਮੈਂ ਪਾਣੀ ਨਹੀਂ ਬੰਦ ਕਰਨਾ, ਪੈਲੀ ਛੱਡ ਦੇ, ਛੱਡਦਾ ਕਿੱਲਾ ਕਿੱਲਾ ਡੇਢ ਹੈਗਾ, ਪਰ ਪਾਣੀ ਨਹੀਂ ਬੰਦ ਹੋਊ। ਪਰ ਦੱਸੋ ਵੀ ਪਿੰਡ ਵਾਲਾ ਕੋ ਪਤਾ ਕਰ ਲਓ, ਦੋ ਚਾਰ ਛੱਡ ਛੱਡ ਕੇ ਪਿੰਡ 90% ਸਭ ਜੀ ਨਾਲ ਆ। ਸਿਰਫ ਸਰਕਾਰ ਦਾ ਡਰ ਹੈ, ਹਾਏ ਸਰਕਾਰ ਨੇ ਕਰੇ ਕਿਹੜਾ ਬੰਬ ਚਲਾ ਦੇਣਾ।
ਹੁਣ ਤੁਸੀਂ ਕੀ ਚਾਹੁੰਦੇ?
ਅਸੀਂ ਚਾਹੁੰਦੇ ਆ ਸਾਨੂੰ ਨਿਆਂ ਚਾਹੀਦਾ, ਮੇਰੇ ਪਿੰਡ ਵਾਲਿਆਂ ਨੂੰ ਨਿਆਂ ਚਾਹੀਦਾ। ਮੇਰੇ ਪਿੰਡ ਵਾਲਿਆਂ ਪਿੱਛੇ ਜਾਨ ਜਾਣਦੇ, ਜੇ ਮੈਂ ਕਹਿ ਨਾ ਪਿੰਡ ਵਾਲਿਆਂ ਵਾਸਤੇ ਜਾਨ ਹਾਜ਼ਰ, ਮੇਰੀ ਅੱਜ ਵੀ ਜਾਨ ਹਾਜ਼ਰ ਆ। ਮੇਰੇ ਡਰ 1% ਵੀ ਨਹੀਂ ਮੈਨੂੰ ਡਰ ਮੌਤ ਤੋਂ। ਜੇ ਆਈ ਇਹਨਾਂ ਤੋਂ ਆਈ ਤਾਂ ਮੈਨੂੰ ਕੋਈ ਡਰ ਨਹੀਂਗਾ। ਇਹ ਲੜਨ ਵਾਲੇ ਇਹ ਵੀ ਨਹੀਂ ਗਏ, ਪਰ ਜਿਹੜੇ ਵਿੱਚ ਲੜਾਉਣ ਵਾਲੇ ਆ, ਲੜਾਉਣ ਵਾਲੇ ਨਾ ਮੈਂ ਲੜਨ ਵਾਲਾ, ਲੜਾਉਣ ਵਾਲੇ ਵਿੱਚ ਹੀ ਹੁੰਦੇ ਆ।
ਠੀਕ।
ਨਾ ਉਹ ਲੜਨ ਵਾਲੇ ਨਾ ਹੀ ਲੜਨ ਵਾਲੇ, ਪਰ ਉਹਨਾਂ ਨੂੰ ਬਥੇਰੀ ਕਿਹਾ ਕੰਮ ਕਰਨ ਦਿਓ, ਕੰਮ ਕਰੋ। ਉਹਨਾਂ ਨੇ ਸਹੁੰ ਖਾਧੀ ਵੀ ਕੋਈ ਕੰਮ ਨਹੀਂ ਪਿੰਡ ਦੇ ਹੋਣ ਦੇਣਾ ਜੀ। ਜੇ 40 42 ਅੱਗੇ ਗਿਆ, ਇਹ ਵੀ ਬੱਤੀ ਖਵਾ ਦੇਣਾ, ਖਵਾ ਦਿਓ ਜੀ, ਮੇਰੇ ਕਿਹੜੇ ਪਿਓ ਦੇ ਆ। ਆ ਪਿੰਡ ਵਾਲੇ ਆਂਦੇ, ਪਿੰਡ ਵਾਲੇ ਤਾਂ ਮੈਂ ਦੱਸਣਾ ਚਾਹੁੰਦਾ ਵੀ ਭਰਾ ਮੇਰੀ ਕੋਈ ਹਾਲ ਨਹੀਂ ਜੇ, ਮੈਂ ਤਾਂ ਹੁਣ ਵੀ ਮਰਨ ਦੀ ਤਿਆਰ ਜੇ, ਪਰ ਮੇਰੇ ਵੱਸ ਕੀ ਹੈ? ਘਰ ਦੇ ਸਾਹਮਣੇ ਦੱਸ ਦੋ ਕਿ ਮੇਰੇ ਵੱਸ ਹੈਗੀ ਆ। ਤੇ ਮੈਂ ਤਾਂ ਵਿਰੋਧੀ ਸਰਕਾਰ ਦੇ ਲੈ ਕੇ ਆਮ ਜਲਾਸ ਕਰਾਤਾ, ਉੱਥੇ ਕਿਤਾਬਾਂ ਖੋਹ ਕੇ ਲੈ ਕੇ ਤੁਹਾਡੇ ਸਾਹਮਣੇ ਖੋਹ ਖੜੀਆਂ।
ਮੇਰਾ ਨਾਮ ਮੇਜਰ ਸਿੰਘ ਹੈ ਜੀ।
ਅੱਛਾ, ਤੇ ਅੱਜ ਜਨਰਲ ਇਜਲਾਸ ਸੀ ਜਾਂ ਕੀ ਹੋਇਆ?
ਦੇਖੋ, ਕੁਛ ਨਹੀਂ ਹੋਇਆ ਜੀ, ਜੋ ਬਣਦੀ ਕਾਰਵਾਈ। ਵੇਖੋ, ਸੈਕਟਰੀ ਸਾਹਿਬ ਆਏ, 3:30 ਵਜੇ ਦਾ ਟਾਈਮ ਦਿੱਤਾ ਸੀ, ਟੋਟਲ ਉਹਨਾਂ ਦੀ ਡਿਊਟੀ 5 ਵਜੇ ਤੱਕ ਬਣਦੀ ਸੀ। ਵੇਖੋ, ਸਰਪੰਚ ਸਾਹਿਬ ਬੈਠੇ ਆ, ਸਾਰਾ ਕੁਝ ਆ ਗਿਆ, ਵਿਰੋਧੀ ਧਾਰਾ ਹੀ ਸਾਰਾ ਪਿੰਡ ਬੈਠਾ ਸੀ। ਇਹਨਾਂ ਦੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਜਾਂ ਤੇ ਉਹਨਾਂ ਕੋਲ ਪੈਸੇ ਲੈ ਕੇ ਖਾਦੇ ਆ, ਰਜਿਸਟਰ ਕਿਉਂ ਦਿੱਤਾ ਉਹਨੂੰ? ਉਹਨਾਂ ਦੀ ਹਿੰਮਤ ਕਿਵੇਂ ਪਈ ਹੈ ਉੱਥੋਂ ਰਜਿਸਟਰ ਚੱਕਣ ਦੀ? ਇੱਕ ਪਿੰਡ ਦੇ ਮੋਹਤਬਰ ਬੰਦੇ ਬੈਠੇ, ਸਰਪੰਚ ਸਾਹਿਬ ਬੈਠੇ ਨੇ, ਇਹ ਰਜਿਸਟਰ ਕਿਵੇਂ ਚੱਕ ਕੇ ਲੈ ਗਏ? ਇੱਕ ਲੜਾਈ ਕਿਉਂ ਬਈ? ਵੇਖੋ, ਸਰਪੰਚ ਸਾਹਿਬ ਸਾਰਾ ਕੁਝ ਵੇਖਦੇ ਆ, ਤੁਸੀਂ ਵੀ ਵੇਖ ਲਿਆ, ਵੀਡੀਓ 'ਚ ਸਭ ਕੁਝ ਰਿਕਾਰਡ ਹੋਇਆ। ਆਪਾਂ ਸਰਪੰਚ ਸਾਹਿਬ ਨੇ ਕੋਈ ਗੱਲ ਨਹੀਂ ਬੋਲੀ। ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਏ, ਪ੍ਰੋਪਰ ਲੈਟਰ ਬਣਨਾ ਚਾਹੀਦਾ ਵੀ ਇਹ ਸਰਪੰਚ ਦੇ ਹੁੰਦਿਆਂ ਪਿੰਡ ਦੇ ਮੈਂਬਰਾਂ ਦੇ ਹੁੰਦੇ ਆ, ਮੈਂਬਰਾਂ ਦੇ ਬਣੇ, ਉਹ ਜਿਹੜੇ ਮੈਂਬਰ ਬਣੇ ਨੇ 7, ਆਏ ਨਹੀਂ ਕੋਈ ਵੀ। ਇਹਨਾਂ ਦਾ ਲੈਟਰ ਬਣਨਾ ਚਾਹੀਦਾ ਵੀ ਇਹ ਡਿਊਟੀ ਔਨ ਡਿਊਟੀ ਛੱਡ ਕੇ ਕਿਵੇਂ ਭੱਜ ਗਿਆ। ਉਹਨਾਂ ਨੇ ਦਬਕਾ ਮਾਰਿਆ ਜਾਂ ਤੇ ਉਹਨਾਂ ਕੋਲ ਪੈਸੇ ਖਾਦੇ, ਕਿਉਂ ਭੱਜਿਆ? ਮੇਰੀ ਇਹੋ ਗੱਲ ਹੈ ਜੀ।
ਮੇਰਾ ਨਾਮ ਰੋਹਨ ਮਸੀਹ ਆ, ਮੈਂ ਪਿੰਡ ਹਰਦਰਵਾਲ ਕਲਾਂ ਦਾ ਪੰਚਾਇਤ ਮੈਂਬਰ ਆ। ਤੇ ਅਸੀਂ ਇੱਥੇ ਸਾਡੇ ਪਿੰਡ ਅੱਜ ਇੱਕ ਸੈਕਟਰੀ ਸਾਹਿਬ ਵੱਲੋਂ ਮੈਸੇਜ ਆਇਆ ਸੀ ਕਿ ਪਿੰਡ ਹਰਦਰਵਾਲ ਕਲਾਂ ਵਿੱਚ ਆਮ ਇਜਲਾਸ ਹੋ ਰਿਹਾ ਹੈ, ਜਿਹਦੇ ਵਿੱਚ ਅਸੀਂ ਆਪਣਾ ਪੱਖ ਰੱਖਣਾ ਆ।
ਹਾਂਜੀ, ਹਾਂ,
ਤੇ ਸਾਨੂੰ ਇਲੈਕਸ਼ਨ ਟਾਈਮ ਤੇ ਇੱਕ ਵਾਅਦਾ ਦਿੱਤਾ ਗਿਆ ਸੀ ਸਰਪੰਚ ਸਾਹਿਬ ਵੱਲੋਂ, ਜੋ ਹੁਣ ਮੌਜੂਦਾ ਸਰਪੰਚ, ਕਿ ਤੁਸੀਂ ਮੈਨੂੰ ਵੋਟਾਂ ਪਾ ਕੇ ਜਿਤਾਓ, ਮੈਂ ਤੁਹਾਨੂੰ ਆਪਣੀ ਜਾਇਦਾਦ ਵਿੱਚੋਂ ਜਾਂ ਕਿਸ ਤਰ੍ਹਾਂ ਵੀ ਕਰਕੇ ਇੱਕ ਕਬਰਸਤਾਨ ਤੇ ਇੱਕ ਛੱਪੜ ਦਾ ਪਾਣੀ ਦਾ ਨਿਕਾਸ ਦੇਵਾਂਗਾ। ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਸਾਡੀ ਕ੍ਰਿਸਚਨ ਬਰਾਦਰੀ 'ਚ ਬੂਥ ਸੀ, 174 ਵੋਟਾਂ ਨਾਲ ਉੱਥੇ ਜੇਤੂ ਹੋਏ। ਤੇ ਅੱਜ ਅਸੀਂ ਉਹ ਆਪਣੀ ਇਜਲਾਸ ਵਿੱਚ ਆਏ ਹਾਂ, ਪਰ ਕੋਈ ਇਸ ਕਾਰਨ ਇਜਲਾਸ ਸਿਰੇ ਨਹੀਂ ਚੜਿਆ।
ਨਹੀਂ ਕਿ ਤੁਸੀਂ ਸਰਪੰਚ ਦੇ ਨਾਲ ਹਮਾਇਤ ਦਿੱਤੀ ਤੁਸੀਂ ਉਹਨਾਂ ਨੂੰ? ਜਦੋਂ ਵੀ ਕੋਈ ਹੁੰਦਾ ਕੋਰਮ ਪੂਰਾ ਕਰਨਾ ਹੁੰਦਾ ਸਰਪੰਚ ਦਾ, ਮੈਂਬਰ ਪੰਚਾਇਤ ਜਿੰਨੇ ਨੇ ਉਹ ਸਰਪੰਚ ਨਾਲ ਪੂਰੇ ਨੇ ਕੋਰਮ ਪੂਰਾ ਵਾ।
ਵੇਖੋ, ਇਹ ਤੇ ਜਿਹੜਾ ਸਰਪੰਚ ਉਸ ਟਾਈਮ ਖਲੋਂਦਾ ਉਹਨੂੰ ਪਤਾ ਹੋਣਾ ਚਾਹੀਦਾ ਕਿ ਮੇਰੇ ਮੈਂਬਰ ਵੀ ਚਾਹੀਦੇ, ਮੈਨੂੰ ਕੋਰਮਾ ਵੀ ਕੱਲ ਨੂੰ ਚਾਹੀਦਾ।
ਅੱਛਾ, ਤੁਸੀਂ ਹੁਣ ਸਾਥ ਦੇਣ ਨੂੰ ਤਿਆਰ ਜੇ ਉਹਨਾਂ ਨੂੰ ਉਹਨਾਂ ਦੇ ਕੋਰਮ ਚ?
ਨਹੀਂ, ਵੇਖੋ, ਸਾਥ ਤੇ ਨਹੀਂ ਅਸੀਂ, ਇਹ ਤਾਂ ਆਮ ਇਜਲਾਸ ਉਹ ਤੋਂ ਬਾਅਦ ਦੀ ਗੱਲ ਹੈ ਨਾ।
ਨਹੀਂ, ਇਜਲਾਸ ਤੇ ਹੁੰਦਾ ਵਾ ਵੀ ਪਿੰਡ ਦਾ ਸਾਰਾ ਮਸਲੇ ਵਿਚਾਰੇ ਜਾਂਦੇ ਆ, ਸਾਰਾ ਪਿੰਡ ਇਕੱਠਾ ਹੁੰਦਾ, ਉਹਦੇ ਵਿੱਚ ਪੰਚਾਇਤ ਸਕੱਤਰ ਆਏ ਸਨ, ਉਹਦੇ ਵਿੱਚ ਮਤਾ ਪਿਆ ਵਾ,
ਨਹੀਂ, ਮਤਾ ਤਾਂ ਹਾਲੀ ਪਿਆ ਨਹੀਂ ਕੋਈ, ਤਾਂ ਪਹਿਲਾਂ ਹੀ ਮੱਲਾ ਹੋ ਗਿਆ।
ਅੱਗੇ ਮਤਾ ਪੈ ਗਿਆ ਸੀਗਾ।
ਹਾਂਜੀ,
ਹਾਂ,
ਤੇ ਸਾਥ ਹੀ ਕਹਿੰਦੇ ਸਾਨੂੰ ਦੇ ਕਬਰਸਤਾਨ, ਉਹਦੇ ਵਿੱਚ ਸਾਥ ਦੀ ਲੋੜ ਵੀ ਨਹੀਂ। ਉੱਥੇ ਤੇ ਇਹਨਾਂ ਨੇ ਇਹ ਗੱਲ ਕਹੀ ਆ ਤੁਹਾਡੀ ਪਹਿਲੀ ਰਿਕਾਰਡਿੰਗ ਦੇ ਵਿੱਚ ਕਿ ਮੈਂ ਆਪਣੀ ਜਾਇਦਾਦ ਦੇ ਵਿੱਚੋਂ ਦਵਾਂਗਾ ਜੇ ਮੈਂ ਸਰਪੰਚ ਬਣਾਂਗਾ। ਤੇ ਹੁਣ ਉਹਨਾਂ ਨੂੰ ਪ੍ਰੋਬਲਮ ਆਉਂਦੀ ਆ, ਮੈਂਬਰਾਂ ਦੀ ਆਉਂਦੀ ਆ ਜਾਂ ਕਿਸੇ ਦੀ ਵੀ ਆਉਂਦੀ, ਤੇ ਸਾਡਾ ਥੋੜੀ ਕਸੂਰ, ਅਸੀਂ ਤੇ ਵੋਟਾਂ ਪਾਤੀਆਂ। ਅਸੀਂ ਤੇ 170 ਵੋਟਾਂ ਨਾਲ ਜਿਤਾਤਾ ਅਸੀਂ ਤਾਂ ਆਪਣੀ ਵਾਰਡ ਦੇ ਵਿੱਚੋਂ। ਇਹ ਹੁਣ ਮੈਂਬਰ ਉਹਨਾਂ ਖਿਲਾਰਨੇ, ਉਹਨਾਂ ਨੂੰ ਕੀ ਪ੍ਰੋਬਲਮ ਆਉਂਦੀ ਹੁਣ ਤੇ ਉਹਨਾਂ ਦਾ ਕੰਮ ਹੈ ਨਾ।
ਉਹਨੇ ਇੱਥੇ ਪ੍ਰਬੰਧਕ ਲੱਗ ਗਿਆ ਦੱਸ ਰਹੇ, ਹੁਣ ਉਹ ਸਰਪੰਚ ਦਾ ਤਾਂ ਅਧਿਕਾਰ ਨਹੀਂ ਹੈ, ਜਦੋਂ ਪ੍ਰਬੰਧਕ ਲੱਗ ਗਿਆ ਫਿਰ ਪ੍ਰਬੰਧਕ ਦਾ ਅਧਿਕਾਰ ਹੁੰਦਾ।
ਹਾਂਜੀ, ਠੀਕ ਆ, ਪਰ ਅਸੀਂ ਸਾਨੂੰ ਇਹਨੇ ਇਸ ਕਰਕੇ ਵੋਟਾਂ ਥੋੜੀ ਲਿਆ ਕਿ ਤੁਸੀਂ ਮੈਂ ਪ੍ਰਬੰਧਕ ਲੱਗੂ ਤੇ ਫੇਰ ਕੰਮ ਕਰਾਂਗਾ। ਅਸੀਂ ਤੇ ਇੱਕ ਵਾਅਦੇ ਮੁਤਾਬਕ ਆਏ ਆ।
ਨਹੀਂ, ਉਹ ਨਹੀਂ ਲੱਗਾ ਪ੍ਰਬੰਧਕ, ਮਹਿਕਮੇ ਨੇ ਲਾਇਆ, ਮਹਿਕਮੇ ਨੇ ਲਾਇਆ।
ਹਾਂਜੀ ਹਾਂਜੀ, ਸਾਡਾ ਉਹਦੇ ਨਾਲ ਕੋਈ ਲੈਣਾ, ਅਸੀਂ ਤੇ ਇੱਕ ਵਾਅਦੇ ਮੁਤਾਬਕ ਜਿਹੜਾ ਇਹਨੇ ਚੋਣਾਂ ਦੇ ਵਿੱਚ ਕੀਤਾ ਗਿਆ ਕਿ ਮੈਨੂੰ ਜਿਤਾਓ ਤਾਂ ਮੈਂ ਤੁਹਾਨੂੰ ਕਬਰਸਤਾਨ 2 ਕਿੱਲੇ ਦੇਵਾਂਗਾ, ਆਪਣੀ ਜਾਇਦਾਦ ਚੋਂ ਦੇਵਾਂ, ਸਰਕਾਰੀ ਚੋਂ ਦੇਵਾਂ, ਸਾਨੂੰ ਇਹਦੇ ਨਾਲ ਵੀ ਕੋਈ ਮਤਲਬ, ਸਾਨੂੰ ਉਹ ਥਾਂ ਚਾਹੀਦਾ।
ਹਾਂ, ਤੇ ਉਹ ਮਤਾ ਪਾਉਂਦਾ ਆਪਣੀ ਥਾਂ ਦਾ, ਉਹ 'ਚ ਫਿਰ ਤੁਸੀਂ ਸਾਈਨ ਕਰੋਗੇ?
ਹਾਂਜੀ ਹਾਂਜੀ ਹਾਂਜੀ,
ਹਾਂਜੀ,
ਮਤੇ ਦੀ ਲੋੜ ਨਹੀਂ ਉਹ 'ਚ।
ਅੱਛਾ, ਉਹਨੇ ਜਿਹੜੀ ਵਾਅਦਾ ਕੀਤਾ ਹੈ ਉਹ।
ਹਾਂ, ਅਸੀਂ ਸਿਰਫ ਇੱਕ ਵਾਅਦੇ ਦੇ ਮੁਤਾਬਕ ਇਜਲਾਸ ਦੇ ਵਿੱਚ ਆਏ ਵੀ ਸਾਡਾ ਕਿਉਂ ਨਹੀਂ ਪੂਰਾ ਹੋਇਆ। ਅਸੀਂ ਨਾ ਕਿਤੇ ਵਿਰੁੱਧ ਚ ਆਏ ਤੇ ਨਾ ਕਿਤੇ ਹੱਕ ਚ ਆਏ ਆ।
ਮੰਤਰੀ ਵੀ ਲਾਰੇ ਲਾ ਕੇ ਨੱਸ ਜਾਣ। ਮੈਂ ਗ੍ਰਾਮ ਵਿਕਾਸ ਸਭਾ ਦਾ ਪ੍ਰਧਾਨ ਅੰਗਰੇਜ਼ ਸਿੰਘ, ਪਿੰਡ ਹਰਦਰਵਾਲ। ਮੈਂ ਅੱਜ ਸਰਪੰਚ ਸਾਹਿਬ ਨੇ ਆਮ ਇਜਲਾਸ ਕੀਤਾ ਤੇ ਸਾਨੂੰ ਫੋਨ ਕੀਤਾ ਵੀ ਤੁਸੀਂ ਸਾਰੇ ਆਓ, ਤੇ ਸਾਡੀ ਗ੍ਰਾਮ ਵਿਕਾਸ ਸਭਾ ਦੇ ਮੈਂਬਰ ਸਾਰੇ ਇੱਥੇ ਹਾਜ਼ਰ ਆ। ਪਰ ਅਸੀਂ ਸਾਰੇ ਮਿਲ ਕੇ ਕੰਮ ਕਰਨਾ ਚਾਹੁੰਦੇ ਸੀ, ਪਰ ਸਾਡੇ ਪਿੰਡ ਦੇ ਮੈਂਬਰ ਸਾਹਿਬਾਨ ਇੱਥੇ ਨਹੀਂ ਪਹੁੰਚੇ। ਅਸੀਂ ਇਹ ਨਹੀਂ ਕਹਿੰਦੇ ਕਿ ਸਾਡੀ ਦੂਜੀ ਧਿਰ ਜਿਹੜੀ ਆ ਉਹ ਸਾਡੀ ਦੁਸ਼ਮਣ ਆ। ਸਾਨੂੰ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਆ। ਸਾਨੂੰ ਚਾਹੀਦਾ ਪਿੰਡ ਦਾ ਸਿਰਫ ਕੰਮ, ਕੰਮ ਹੋਣਾ ਚਾਹੀਦਾ, ਕਿਉਂਕਿ ਕੋਈ ਕੰਮ ਤੇ ਗਲੀਆਂ ਨਾਲੀਆਂ ਪਹਿਲੀਆਂ ਬਣੀਆਂ ਉਹੋ ਹੀ ਆ ਤੇ ਬਾਕੀ ਕਾਗਜ਼ਾਂ 'ਚ ਖਾਈ ਜਾਂਦੇ ਆ। ਕਦੀ ਗਰਾਊਂਡ ਆ, ਗਰਾਊਂਡ ਦੇ ਵਿੱਚ ਕੋਈ ਕਹਿੰਦਾ 80 ਲੱਖ ਰੁਪਇਆ ਆ ਪਿੰਡ ਦੇ ਵਿੱਚ, ਉਹਦੇ ਵਿੱਚ 40 ਲੱਖ ਘਟਾਇਆ ਗਿਆ, ਉਹ ਨਹੀਂ ਪਤਾ ਕਿੱਥੇ ਗਿਆ। ਸੈਕਟਰੀ ਸਾਹਿਬ ਇੱਥੇ ਆਉਂਦੇ ਆ ਤੇ ਮਤੇ ਪਵਾ ਕੇ ਚੱਲ ਜਾਂਦੇ ਆ, ਮਤਿਆਂ ਦੇ ਸਾਡੇ ਕੋਲ ਸਾਈਨ ਕਰਾ ਲੈਂਦੇ ਆ। ਹਰ 3 ਮਹੀਨੇ ਜਾਂ 6 ਮਹੀਨੇ ਬਾਅਦ ਕੋਈ ਨਾ ਕੋਈ ਨਵਾਂ ਸੈਕਟਰੀ ਆ ਜਾਂਦਾ। ਫਿਰ ਉਹਨੂੰ ਪੁੱਛੀਏ ਤਾਂ ਕਹਿੰਦਾ ਉਹ ਪਹਿਲਾ ਸੈਕਟਰੀ ਆ, ਉਹਦੇ ਸੱਟਾਂ ਲੱਗੀਆਂ। ਤੇ ਸੱਟਾਂ ਤਾਂ ਸਭ ਜੇ 2 ਨੰਬਰ ਦਾ ਪੈਸਾ ਖਾਵਾਂਗੇ ਸੱਟਾਂ ਹੀ ਲੱਗਣੀਆਂ। ਤੇ ਫਿਰ ਜੇ ਮਤਲਬ ਅਸੀਂ ਪਿੰਡ ਦਾ ਕੰਮ ਤਾਂ ਕਰਾਂਗੇ ਜੇ ਅਸੀਂ ਇਮਾਨਦਾਰੀ ਨਾਲ ਕੰਮ ਕਰਾਂਗੇ, ਭਾਵੇਂ ਸਾਡਾ ਸਰਪੰਚ ਸਾਹਿਬ ਕਰੇ ਨਾ ਕਰੇ, ਪਰ ਇਸ ਟਾਈਮ ਉਹ ਪਿੰਡ ਦੇ ਵਿੱਚ ਬਹਿ ਕੇ ਕਹਿ ਰਿਹਾ ਵੀ ਮੈਂ ਕਰਾਂਗਾ। ਤੇ ਦੂਜੀ ਧਿਰ ਨੂੰ ਵੀ ਬੇਨਤੀ ਵੀ ਨਾਲ ਮਿਲ ਕੇ ਚਲੋ, ਮੈਂਬਰ ਦੋ ਉਹਨਾਂ ਨੂੰ ਵੀਰ ਨੂੰ, ਤੁਸੀਂ ਕੰਮ ਕਰੋ, ਤੁਸੀਂ ਹੀਰੋ ਬਣ ਜਾਓ, ਪਰ ਵੀਰ ਨੂੰ ਮੌਕਾ ਦਿਓ, ਸਿਆਣ ਕਰੇਗਾ। ਤੇ ਜੇ ਨਹੀਂ ਸਕੇਲ ਹੁੰਦਾ ਤੇ ਗ੍ਰਾਮ ਵਿਕਾਸ ਸਭਾ ਦਾ ਪ੍ਰਧਾਨ ਆ, ਸਾਰਾ ਪਿੰਡ ਚਾਹੁੰਦਾ ਵੀ ਸਭਾ ਕੰਮ ਕਰੇਗੀ। ਤੇ ਸਾਨੂੰ ਮੰਤਰੀਆਂ ਗਾੜੀ ਬੇਨਤੀ ਆ ਵੀ ਸਾਨੂੰ ਗ੍ਰਾਂਟ ਦਿੱਤੀ ਜਾਵੇ ਪਿੰਡ ਦੀ, ਜੋ ਵੀ ਮਤਲਬ ਠੇਕਾ ਪੈਲੀ ਦਾ ਆਉਂਦਾ, ਜੋ ਕੁਛ ਵੀ ਆ, ਅਸੀਂ ਸਕੂਲ ਦੀ ਗਰਾਊਂਡ ਬਣਾਵਾਂਗੇ। ਸਾਡੀ ਸਭਾ ਦੇ ਬੰਦੇ ਇਹੋ ਜਿਹੇ ਪਿੰਡ ਵਾਲੇ ਸਾਡੇ ਨਾਲ ਸਹਿਯੋਗ ਦਿੰਦੇ, ਫੌਜੀ ਭਾਈ ਦਿੰਦੇ ਆ ਸਾਨੂੰ 5-5 ਹਜ਼ਾਰ ਰੁਪਏ ਇਕੱਠਾ ਕਰਕੇ ਅਸੀਂ ਕਦੇ ਸਮਾਗਮ ਕਰਾਓ ਜਾਂ ਗਰਾਊਂਡ ਬਣਾਓ। ਵਾਲੀਬਾਲ ਦਾ ਨੈਟ ਲਾਉਂਦੇ ਆ, ਉਹ ਨੈਟ ਦੀ ਜਿਹੜੀ ਟੀਮ ਵਾਲੀਬਾਲ ਦੀ ਆ, ਉਹ ਖੁਦ ਪੇਮੈਂਟ ਕਰਕੇ ਆਪਣੇ ਕੋਲ ਉਗਰਾਹੀ ਕਰਕੇ ਫਿਰ ਉਹ ਮਤਲਬ ਆਪਣਾ ਕੰਮ ਕਰਦੇ ਆ। ਲਾਈਟਾਂ ਲਾਉਂਦੇ ਆ, ਉਹ ਲਾਉਂਦੇ ਆ। ਪਹਿਲੇ ਸਾਡੇ ਚੇਅਰਮੈਨ ਸਾਹਿਬ ਉਹਨਾਂ ਨੇ ਸਾਨੂੰ 6 ਲਾਈਟਾਂ ਦਿੱਤੀਆਂ ਤੇ 6 ਲਾਈਟਾਂ ਹੋਰ ਮੁੰਡਿਆਂ ਨੇ ਆਪਣੇ ਕੋਲੋਂ ਪੇਮੈਂਟ ਲੈ ਕੇ ਲਾਈਆਂ। ਪਰ ਸਾਡੇ ਪਿੰਡ ਦੇ ਵਿੱਚ ਜਾਂ ਕੋਈ ਲੜਾਈ ਝਗੜਾ ਹੁੰਦਾ ਤੇ ਚਲੋ ਗ੍ਰਾਮ ਸਭਾ ਵਾਲੇ ਕੋਲ ਆ ਜਾਂਦੇ ਆ, ਪਰ ਜੇ ਮਤਲਬ ਸਰਪੰਚ ਕੋਲ ਜਾਂਦੇ ਨਹੀਂ, ਉਹਦੇ ਕੋਲ ਮੈਂਬਰ ਨਹੀਂ ਹੈਗੇ। ਕਿਉਂ ਨਹੀਂ ਮੈਂਬਰ ਹੈਗੇ? ਮੈਂਬਰ ਪਿੰਡ ਵਾਲਿਆਂ ਨੇ ਬਣਾਏ ਆ, ਉਹ ਸਰਪੰਚ ਨਾਲ ਮਿਲ ਕੇ ਕਰੋ। ਤੇ ਜਿਹੜਾ ਆਮ ਪਿੰਡ ਦਾ ਝਗੜਾ ਝੁਗੜਾ ਉਹ ਤੇ ਪਿੰਡ ਬਹਿ ਕੇ ਨਿਬੇੜੋ, ਚਾਰ ਮੈਂਬਰ ਬਹਿਣ। ਬਾਕੀ ਜਿਹੜੇ ਮਤਲਬ ਉਹ ਇਸ ਟਾਈਮ ਵਿਰੋਧੀ ਧਿਰ ਬਣੀ ਆ, ਉਹ ਸਾਡੇ ਕੋਈ ਦੁਸ਼ਮਣ ਨਹੀਂ, ਸਾਡੇ ਆਪਣੇ ਭਰਾ ਆ, ਉਹ ਵੀ ਨਾਲ ਬਹਿ ਕੇ ਫੈਸਲਾ ਕਰੋ। ਪਿੰਡ ਦੇ ਜਿੱਦਾਂ ਪਿੰਡ ਕਾਲਾ ਬਗਾਨਾ ਕਾਲਾ ਬਗਾਨਾ ਕੰਮ ਚੱਲਦਾ, ਉੱਦਾਂ ਆਪਣੇ ਪਿੰਡ ਦਾ ਕੰਮ ਕੀਤਾ ਜਾਵੇ। ਬਾਕੀ
ਤੇ ਜਿਹੜਾ ਅੱਜ ਜਨਰਲ ਅਜਲਾਸ ਸੱਦਿਆ ਗਿਆ ਸੀ, ਉਹ 'ਚ ਜਿਹੜੀ
ਜਿਹੜਾ ਅੱਜ ਜਨਰਲ ਅਜਲਾਸ ਸੱਦਿਆ ਗਿਆ, ਇਹਦੇ ਵਿੱਚ ਮਤਲਬ ਸਰਪੰਚ ਸਾਹਿਬ ਤੇ ਚਾਹੁੰਦੇ ਵੀ ਕੰਮ ਹੋਵੇ, ਪਰ ਚਲੋ ਜੋ ਵੀ ਹੋਇਆ ਤੁਹਾਨੂੰ ਸਾਰਿਆਂ ਨੂੰ ਵੀਡੀਓ ਦੇ ਸਾਹਮਣੇ ਆ ਗਈ ਆ। ਪਰ ਅਸੀਂ ਆਨੇ ਆ ਵੀ ਇਹ ਕੰਮ ਗਲਤ ਹੋਇਆ, ਪਿੰਡ ਦਾ ਵਿਕਾਸ ਹੋਣਾ ਚਾਹੀਦਾ।
ਮੈਂ ਹਰੀਜਨ ਬਰਾਦਰੀ ਵੱਲੋਂ ਇਹ ਕਹਿਣਾ ਚਾਹੁੰਦਾ ਹਾਂ ਕਿ ਸਾਡੇ ਪਿੰਡ ਦੀ ਕਿਸਮਤ ਹੀ ਮਾੜੀ ਆ। ਜਦੋਂ ਸਰਪੰਚੀ ਮੈਂਬਰੀ ਕਿਸੇ ਤਰ੍ਹਾਂ ਦਾ ਵੀ ਮੌਕਾ ਆਉਂਦਾ ਆ, ਉਦੋਂ ਵੰਡਾਂ ਇਸ ਤਰ੍ਹਾਂ ਹੀ ਪੈ ਜਾਂਦੀਆਂ। ਹਰ ਵਾਰੀ ਕੋਈ ਵੀ ਪੰਚਾਇਤ ਬਣਦੀ ਆ, ਮੈਂਬਰ ਕਿਸੇ ਦੇ ਬਣ ਜਾਂਦੇ, ਸਰਪੰਚ ਕਿਸੇ ਦਾ ਬਣਦਾ, ਸਾਡੇ ਪਿੰਡ ਦਾ ਬੇੜਾ ਗਰਕ ਹੋ ਜਾਂਦਾ ਆ। ਹਰ ਵਾਰੀ ਇਦਾਂ ਹੀ ਹੁੰਦਾ, ਕੋਈ ਸਿਰੇ ਨਹੀਂ ਚੜਦਾ ਕੰਮ। ਅਸੀਂ ਤੇ ਇਹੋ ਚਾਹੁੰਦੇ ਆ ਕਿ ਪਿੰਡ ਦਾ ਕੰਮ ਹੋਣਾ ਚਾਹੀਦਾ ਆ, ਪਾਣੀ ਦਾ ਮਸਲਾ ਜਿਹੜਾ ਉਹ ਹੱਲ ਹੋਣਾ ਚਾਹੀਦਾ। ਸਭ ਤੋਂ ਵੱਡਾ ਸਾਡੇ ਪਿੰਡ ਦਾ ਮਸਲਾ ਆ ਪਾਣੀ ਦਾ, ਜਿਹੜਾ ਇਹ ਬੜੀ ਬਹਾਦਰੀ ਆ ਸਾਡੇ ਸਰਪੰਚ ਦੀ, ਜਿਹਦੇ ਪੈਲੀ ਦੇ ਵਿੱਚ ਪਾਣੀ ਪੈਣ ਡਿਆ ਆ।
ਅੱਜ ਨਹੀਂ ਪਿਆ ਵੀ ਇਹਨੇ ਸਰਪੰਚੀ ਲਈ ਆ ਤੇ ਅੱਜ ਪਿਆ ਆ। ਇਹਦਾ ਪਿਛਲੇ ਸਰਪੰਚਾਂ ਨੇ ਕਹਿ ਕੇ ਤੇ ਇਹਦੇ ਨੂੰ ਪੈਲੀ ਦੇ ਕੇ ਤੇ ਫੇਰ ਪਵਾਇਆ ਸੀ। ਜੇ ਅੱਜ ਬੰਦ ਕਰਦੇ ਤਾਂ ਪਾਣੀ ਪਿੰਡ ਦਾ ਫਿਰ ਕਿੱਥੇ ਜਾਏਗਾ? ਇਹ ਕਰਕੇ ਸਾਡੀ ਬੇਨਤੀ ਆ ਵੀ ਜਿਹੜਾ ਪਿੰਡ ਦਾ ਕੰਮ ਹੁੰਦਾ ਆ, ਕਿਸ ਤਰ੍ਹਾਂ ਵੀ ਭਾਵੇਂ ਹੁੰਦਾ ਆ, ਉਹ ਹੋਣਾ ਚਾਹੀਦਾ। ਸਾਡੀ ਸਭਾ ਬਣੀ ਆ ਪਿੰਡ ਦੀ, ਉਹਨਾਂ ਨੂੰ ਮੌਕਾ ਦੇ ਦਿਓ, ਉਹ ਕੰਮ ਅੱਗੇ ਹੋ ਕੇ ਚਲਾਉਣ। ਇਹ ਮੈਂਬਰ ਵੀ ਪੜ੍ਹੇ ਹੋ ਜਾਣ, ਸਰਪੰਚ ਵੀ ਪੜ੍ਹੇ ਹੋ ਜੇ। ਸਾਡੇ ਪਿੰਡ ਦੀ ਸਭਾ ਆ ਸਾਂਝੀ, ਰਜਿਸਟਰ ਆ, ਉਹਨੂੰ ਮੌਕਾ ਦੇਣ, ਉਹ ਕੰਮ ਕਰਨ। ਇਹ ਮਗਰ ਜਾ ਕੇ ਤੇ ਸਿਰਫ ਵੇਖ ਸਕਦੇ ਆ ਕੰਮ ਚੰਗਾ ਹੋਣ ਡਿਆ ਕਿ ਨਹੀਂ ਹੋਣ ਡਿਆ। ਸਾਡੀ ਹਰੀਜਨਾਂ ਦੀ ਆ, ਅੱਜ ਤੱਕ ਰਜਿਸਟਰ ਨਹੀਂ ਹੋਈ ਵੀ ਰਵਾਲਾਂ ਦੇ ਵਿੱਚ ਹਰੀਜਨ ਵੀ ਰਹਿੰਦੇ ਆ। ਸਾਡੀ ਧਰਮਸ਼ਾਲਾ ਨੂੰ ਕਿੰਨਾ ਚਿਰ ਹੋ ਗਿਆ ਰੁਕੀ ਨੂੰ, ਉੱਥੇ ਹੀ ਰੁਕੀਆਂ, ਚਗਾਠਾਂ ਲੱਗੀਆਂ, ਇੱਕ ਦੋ ਪੁੱਟ ਕੇ ਵੀ ਲੋਕੀ ਲੈ ਗਏ ਨੇ, ਤੇ ਉਹ ਨਹੀਂ ਅਜੇ ਸਾਡੀ ਮੁਰੰਮਤ ਹੋਈ ਤੇ ਨਾ ਤਿਆਰ ਹੋਈ ਆ। ਉਹ ਤਰ੍ਹਾਂ ਕਾਗਜ਼ੀ ਆਂਦੇ ਆ ਵੀ ਉਹ ਤੁਹਾਡੀ ਧਰਮਸ਼ਾਲਾ ਚੱਲਣ ਦੀ ਆ, ਕਿੱਥੇ ਚੱਲਣ ਦੀ ਆ? ਆਓ ਤੁਹਾਨੂੰ ਉੱਥੇ ਅੱਜ ਵੀ ਵਿਖਾਲ ਦਿੰਦੇ ਆ ਵੀ ਉਸ ਤਰ੍ਹਾਂ ਹੀ ਅਜੇ ਅੱਧ 'ਚ ਹੀ ਰੁਕੀ ਆ ਕੰਮ। ਉੱਥੇ ਕਿਸੇ ਨੇ ਡੰਗਰ ਬੱਧੇ ਆ, ਕਿਸੇ ਨੇ ਬੂਟੇ ਲਾਏ ਨੇ, ਕਬਜ਼ੇ ਕੀਤੇ ਨੇ। ਸਾਡਾ 2-2.5 ਕਨਾਲਾਂ ਥਾਂ ਉੱਥੇ ਬਣਦਾ ਆ, ਉਹ ਬਣਨੀ ਚਾਹੀਦੀ ਸਾਡੀ ਧਰਮਸ਼ਾਲਾ। ਸਾਡੇ ਹਰੀਜਨਾਂ ਦੇ ਭਾਂਡੇ ਬਣਨੇ ਚਾਹੀਦੇ ਆ। ਜੋ ਵੀ ਕਾਰੋਬਾਰ ਹੋਇਆ ਅਸੀਂ ਉੱਥੇ ਕਰ।
ਅੱਜ ਨਾ ਵੇਖੋ, ਮੰਨ ਲਓ ਸਰਪੰਚ ਸਾਹਿਬ ਨਾਲ ਗੱਲਬਾਤ ਹੋਈ, ਸੈਕਟਰੀ ਵੀ ਆਇਆ ਇੱਥੇ ਤੇ ਗੱਲਬਾਤ ਕੋਈ ਨਹੀਂ ਸਿਰੇ ਚਾੜੀ ਉਹਨਾਂ ਨੇ। ਤੇ ਉਧਰੋਂ ਜਿਹੜਾ ਆਮ ਪਾਰਟੀ ਦਾ ਰਾਜੂ ਆ, ਉਹ ਵੀ ਆ ਗਿਆ, ਚਾਚਾ ਉਹਦਾ ਆ ਗਿਆ ਨਾਲ, ਰਜਿਸਟਰ ਖੋਹ ਕੇ ਤੇ ਭੱਜ ਗਿਆ ਉਹ ਚਾਚਾ ਜਿਹੜਾ ਰਾਜੂ ਦਾ, ਆਮ ਪਾਰਟੀ ਵਾਲੇ ਬੰਦਾ ਜਿਹੜਾ ਬਣਿਆ ਰਾਜੂ ਦਾ। ਤੇ ਬਹੁਤ ਮਾੜੀ ਗੱਲ ਕੀਤੀ। ਬਾਕੀ ਪਿੰਡ ਦਾ ਵਿਕਾਸ ਜਿਹੜਾ ਕੀਤਾ ਸੀ ਇਹਨੇ ਬਿੱਲੇ ਨੇ ਕੀਤਾ ਸੀ, ਹੋਰ ਕਿਸੇ ਨੇ ਕੱਖ ਨਹੀਂ ਕੀਤਾ। ਟੂਟੀਆਂ ਬੰਦ ਨੇ, ਲਾਈਟਾਂ ਬੰਦ ਨੇ, ਗਲੀਆਂ ਨਰਕ ਪਿਆ ਆ। ਜੋ ਇਹਨੇ ਗਲੀਆਂ ਬਣਾਤੀਆਂ ਸੀ ਉਹੋ ਹੀ ਬਣੀਆਂ ਅਜੇ ਤੱਕ ਚੱਲਣ ਡਈਆਂ ਨੇ। ਬਾਅਦ ਚ ਕਿਸੇ ਇੱਕ ਪੈਸਾ ਨਹੀਂ ਲਾਇਆ ਕਿਸੇ ਨੇ ਨੀ। ਦੋ ਵਾਰੀ ਸਰਪੰਚੀ ਲੰਘ ਗਈ ਪਰ ਕਿਸੇ ਨੇ ਪੈਸਾ ਨਹੀਂ ਲਾਇਆ। ਹੁਣ ਅੱਕੇ ਗੱਲ ਪੈਂਦੇ ਨੇ, ਅੱਕੇ ਉੱਠ ਉੱਠ ਕੇ ਅੱਕੇ ਗੱਲ ਪੈਂਦੇ ਨੇ। ਤੇ ਜੇ ਲਿਖੀ ਆ ਤੇ ਮਹਾਰਾਜ ਨੇ ਉਹਨਾਂ ਤੋਂ ਮਾਰਨਾ ਜਾਂ ਉਤਲੇ ਮਾਰਨਾ, ਹੋਰ ਬੰਦਾ ਕੋਈ ਨਹੀਂ ਮਾਰਦਾ ਕਿਸੇ ਨੂੰ, ਹੱਥ ਨਹੀਂ ਲਾ ਸਕਦਾ ਕਿਸੇ ਨੂੰ ਜੀ। ਕਿਸੇ ਤੋਂ ਜੇ ਸਾਡੇ ਨਾਲ ਆ ਵਿੱਚ ਸਾਰੇ, ਸਾਰਾ ਪਿੰਡ ਨਾਲ ਆ, ਸਾਰੇ ਪਿੰਡ ਨੇ ਵੋਟਾਂ ਪਾ ਕੇ ਬਣਾਇਆ। ਜੇ ਚੰਗੇ ਕੰਮ ਕੀਤੇ ਸੀ ਤੇ ਸਰਪੰਚ ਬਣਾਇਆ, ਜੇ ਮਾੜੇ ਕਰਦਾ ਤੇ ਇਹ ਵੀ ਉਹਨਾਂ ਨੂੰ ਧੱਕੇ ਹੀ ਖਾਂਦਾ। ਜੇ ਮੈਂਬਰ ਲੈ ਲਏ ਨਾਲ ਉਹਨੇ, ਚਲੋ ਇਹਨੇ ਮੈਂਬਰ ਕੋਈ ਨਹੀਂ ਖਿਲਾਰਿਆ, ਇਹਨੂੰ ਸੱਚ ਪੁੱਛਦੇ ਆਪਣੇ ਕਾਗਜ਼ਾਂ ਦਾ ਨਹੀਂ ਪਤਾ ਕਿ ਮੇਰੇ ਕਾਗਜ਼ ਵੀ ਰੱਦ ਕਰਾ ਦੇਣੇ ਨੇ ਕਿਸੇ ਨੇ।
ਮੈਂਬਰ ਪਿੰਡ ਦੇ ਹੀ ਆ।
ਨਹੀਂ ਤੇ ਮੈਂਬਰ ਕਿੱਥੋਂ ਬਣ ਸਕਦੇ ਆ ਜੀ? ਅਸੀਂ ਨਹੀਂ ਵੋਟਾਂ ਸਾਡੇ ਕੋਲ ਨਹੀਂ, ਇਹਨਾਂ ਕੋਲ ਵੋਟਾਂ ਹੈ ਨਹੀਂ, ਇਹਦੇ ਕੋਲ ਵੋਟਾਂ ਨਹੀਂ। ਸੂਬੇਦਾਰ ਆ, ਦੋ ਤਿੰਨ ਸੂਬੇਦਾਰ ਸਾਲ ਭਾਈ ਸਾਰੇ ਕੰਮ ਕਰ ਸਕਦੇ ਸੀ, ਪਰ ਇਹਨਾਂ ਵੱਧ ਟੋਕ ਕਰਕੇ ਚੋਰੀ ਛੱਪੀ ਕਰਕੇ ਤੇ ਆਪਣੇ ਮੈਂਬਰ ਬਣਾ ਲਏ ਆਪਣੇ ਏਦਾਂ ਟੋਕਾ ਫੇਰ ਕੇ ਗਿਣ ਲਏ।
ਸਰ ਸਾਹਿਬ, ਤੁਸੀਂ ਅੱਜ ਆਏ ਸੀ, ਜਰਨਲ ਅਜਲਾਸ ਸੀ ਪਿੰਡ ਦਾ।
ਹਾਂਜੀ।
ਤੇ ਕਿਸ ਤਰ੍ਹਾਂ ਦੀ ਇਹ ਸਾਰੀ ਜਿਹੜੀ ਇੱਥੇ ਪ੍ਰਕਿਰਿਆ ਪੂਰੀ ਹੋਈ ਜੀ?
ਇੱਥੇ ਆਮ ਇਜਲਾਸ ਰੱਖਿਆ ਸੀ, ਦੁਨੀਆ ਇਕੱਠੀ ਹੋਈ ਸੀ, ਪਰ ਇਹਨਾਂ ਦੀ ਕੋਈ ਨਾ ਆਪਸੀ ਵਿੱਚ ਕੋਈ ਹੈਗੀ ਆ ਗੱਲਬਾਤ ਜੀ, ਉਹਦੇ ਕਰਕੇ ਝਗੜਾ ਜਿਹਾ ਹੋ ਗਿਆ ਤੇ ਫਿਰ ਕਿਸੇ ਨੇ ਰੱਖ ਕੇ ਅਗਲੀ।
ਤੇ ਕਿੰਨੇ ਝਗੜਾ ਕੀਤਾ?
ਝਗੜਾ ਪਤਾ ਨਹੀਂ ਪਿੰਡ ਦਾ ਆਪਸ ਵਿੱਚ ਹੀ ਆ ਕੋਈ।
ਤੇ ਇਹ ਰਜਿਸਟਰ ਵੀ ਖੋਇਆ ਵਾ?
ਹੈਲੋ।
ਕਾਰਵਾਈ ਰਜਿਸਟਰ।
ਹਾਂਜੀ, ਚਲੋ ਹਨਾ।
ਹੈਂ?
ਕਿੱਦਾਂ ਕਿੱਦਾਂ ਕਿਹਨੇ ਹੋਇਆ ਤੈਨੂੰ ਪਤਾ ਨਹੀਂਗਾ? ਇੱਥੇ ਪੰਚਾਇਤ ਨੇ ਰੱਖਿਆ ਰਜਿਸਟਰ।
ਨਹੀਂ ਨਹੀਂ, ਪੰਚਾਇਤ।
ਹਾਂਜੀ, ਮੇਰਾ ਨਾਮ ਤਾਂ ਜਾਣਦਾ ਨਹੀਂ ਮੈਂ ਪਰਸਨਲ।
ਅੱਛਾ ਚਲੋ, ਕੀ ਨਾਂ ਆਪਣਾ?
ਉਹ ਠੀਕ ਹੈ। ਮੇਰਾ ਨਾਮ ਸੁਖਜੀਤ ਸਿੰਘ।
ਸੁਖਜੀਤ ਸਿੰਘ, ਤੁਹਾਡੀ ਪੰਚਾਇਤ ਹੈ?
ਨਹੀਂ, ਮੇਰੇ ਕੋਲ।
ਤੁਹਾਡੇ ਕੋਲ ਪੰਚਾਇਤ ਹੈ?
ਨਹੀਂ, ਪੰਚਾਇਤ ਮੇਰੇ ਕੋਲ ਨਹੀਂ, ਮੇਰੀ ਸਪੈਸ਼ਲ ਡਿਊਟੀ ਲੱਗੀ ਹੈ।